ਅੱਜ ਦੀ ਰੈਲੀ ਜਿਹੜੀ ਆ ਕਿਸ ਸੰਬੰਧ ਵਿੱਚ ਅੱਜ ਦੀ ਰੈਲੀ ਜਿਹੜੀ ਆ ਅੱਜ ਦੀ ਰੈਲੀ ਪੰਜਾਬ ਦੀ ਸਾਰੇ ਸਮੁੱਚੇ 83 ਵਰਗ ਦੀ ਰੈਲੀ ਆ ਅੱਜ ਅਸੀਂ ਜੋ ਵੀ ਸਾਡੇ ਸ਼ੈਲਰ ਇੰਡਸਟਰੀ加 ਜਿਨ੍ਹਾਂ ਨੇ ਕਹਿ ਦਿੱਤਾ ਆ ਕਿ ਅਸੀਂ ਜਿੰਨਾ ਚਿਰ ਤੱਕ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਆ ਉਹਨਾਂ ਨੂੰ ਉਹ ਠੀਕ ਨਹੀਂ ਕੀਤਾ ਉਹਨਾਂ ਨੇ ਆਪਣੇ ਆਪ ਨੂੰ ਉਹਨਾਂ ਚਿਰ ਤੱਕ ਅਸੀਂ ਕੋਈ ਵੀ ਸਰਕਾਰੀ ਝੋਨਾ ਜਿਹੜਾ ਆਪਣੇ ਅੰਦਰ ਨਹੀਂ ਵੜਾਂਗੇ ਇਹਦੇ ਕਰਕੇ ਅਸੀਂ ਸ਼ੈਲਰ ਸੋਸ਼ੀਅਲ ਦੀ ਹਮਾਇਤ ਤੇ ਉੱਤੇ ਸਾਰੇ ਸਮੁੱਚਾ ਆੜਤੀ ਵਰਗ ਫਲਾਸ ਸਾਡੀ ਜਿਹੜੀ ਕਮਿਸ਼ਨ ਜਿਹੜੀ ਆ 2.5% ਜਿਹੜੀ ਆ ਉਹ ਸਰਕਾਰ ਨਹੀਂ ਕਰ ਰਹੀ ਸਾਨੂੰ ਬਹੁਤ ਜਿਆਦੀਆਂ ਹੋਰ ਵੀ ਸਾਨੂੰ ਮੁਸ਼ਕਲਾਂ ਜਿਹੜੀਆਂ ਸਮੁੱਚੇ ਆੜਤੀ ਵਰਗ ਨੂੰ ਆ ਰਹੀਆਂ ਉਹਦੇ ਸਬੰਧ ਵਿੱਚ ਸਮੁੱਚੇ ਪੰਜਾਬ ਭਰ ਦੇ ਆੜਤੀਆਂ ਨੇ ਅੱਜ ਜਿਹੜੀ ਤਲਵੰਡੀ ਭਾਈ ਵਿੱਚ ਰੈਲੀ ਕੀਤੀ ਹੈ ਉਹਦੇ ਸਬੰਧ ਵਿੱਚ ਦਾਣਾ ਮੰਡੀ ਬਟਾਲਾ ਤੋਂ ਅਸੀਂ ਪੂਰਾ ਆਵਾਮ ਹੋਮ ਹੋਮ ਆ ਕੇ ਲੈ ਕੇ ਜਾ ਰਹੇ ਹਾਂ ਤਲਵੰਡੀ ਭਾਈ ਵੱਲ ਕਿਤਾ ਹੋਵੇ ਜਿੱਦਾਂ ਟੀਚਰ ਲੇਨ ਆ ਗਈ ਹੈ ਦੂਜੀ ਲੇਨ ਹਰ ਇੱਕ ਦੀਆਂ ਤਰਖਾਵਾਂ ਜਵਾਬਾ ਪਾਇਆ ਜਾਂਦਾ ਪਹਿਲੀ ਆ ਜਿਹੜੀ ਆਰਤੀਆ ਦੀ ਕਟੌਤੀ ਕਰਕੇ ਪੈਸੇ ਵਧਾਉਣ ਦੀ بجائے ਘਟਾਏ ਜਾਂਦੇ ਆ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਕਿਤੇ ਨਾ ਕੋਈ ਸ਼ੀਟ ਸ਼ਾਰਡ ਕਰਨ ਦੀ ਕੋਸ਼ਿਸ਼ ਕੀਤੀ ਜੇ ਤੁਹਾਡੀ ਦામੀ ਵਧਾਈ ਨਾ ਇਹ ਆਉਣ ਵਾਲਾ ਜਿਹੜਾ ਸੀਜ਼ਨ ਝੋਨੇ ਦਾ ਲੱਗਣਾ ਉਹਦੇ ਤੇ ਅਸੀਂ ਬਾਈਕਾਟ ਕਰਾਂਗੇ ਅਸੀਂ ਕਿਹੇ ਵੀ ਜ਼ਿੰਮੇਵਾਰ ਦਾ ਝੋਨਾ ਨਹੀਂ ਤੋਲਾਂਗੇ ਹੁਣੇ ਜਿੱਦਾਂ ਕਿ ਸੈਲਰ ਮਾਰਕਾਣਾ ਇਹਨਾਂ ਨੇ ਧੱਕਾ ਕੀਤਾ ਜਿੱਦਾਂ ਸੈਲਰ ਵਾਲੇ ਰੋ ਰਹੇ ਆ ਕਿ ਉਹਨਾਂ ਦੇ ਚੌਲ ਨਹੀਂ ਲੱਗ ਰਹੇ ਕਿਉਂਕਿ ਨਵੀਂ ਫਸਲ ਆ ਗਈ ਆ ਤੇ ਆਹ ਮਹੀਨੇ ਤੱਕ ਸਾਰਾ ਝੋਨਾ ਫੇਰ ਦੁਬਾਰਾ ਨਵਾਂ ਆ ਜਣਾ ਵਾ ਤੇ ਹਾਇੇ ਤੱਕ ਪਹਿਲਾਂ ਸੈਂਟਰ ਗਵਰਨਮੈਂਟ ਨੇ ਉਹਨਾਂ ਦਾ ਕੋਈ ਚੋਲ ਵੀ ਨਹੀਂ ਚੁੱਕਿਆ ਉਹ ਵੀ ਹੜਤਾਲ ਤੇ ਆ ਤੇ ਇਦਾਂ ਕਿਸਾਨਾਂ ਨੂੰ ਬਹੁਤ ਜ਼ਿਆਦਾ ਮਾਰ ਪੈਣੀ ਆ ਕਿਸਾਨਾਂ ਦਾ ਝੋਨਾ ਰੋਲ ਜਾਣਾ ਵਾ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆਂ ਵੀ ਇਹਨੂੰ ਪਹਿਲੋ ਪਹਿਲੋ ਜਿਹੜਾ ਮਸਲਾ ਹੱਲ ਕੀਤਾ ਜਾਵੇ ਇਹ ਉਹਨਾਂ ਦੇ ਸਮੇਂ ਦੇ ਵਿੱਚ ਚੰਗੀ ਤਰ੍ਹਾਂ ਨਵੇਂ ਸੀਜ਼ਨ ਜਿਹੜਾ ਚਲ ਚਕੇ ਨਹੀਂ ਤੇ ਇਦਾਂ ਹੀ ਹੜਤਾਲਾਂ ਹੁੰਦੀਆਂ ਰਹਿਣਗੀਆਂ ਜਿੰਨਾ ਚਿਰ ਤੱਕ ਸੈਲਰਾਂ ਵਾਲਿਆਂ ਦਾ ਤੇ ਆਰਤੀਆਂ ਦਾ ਪੂਰਾ ਮਸਲੇ ਨਹੀਂ ਹੱਲ ਹੁੰਦੇ ਇਹਨਾਂ ਚਿਰ ਇਦਾਂ ਹੀ ਪਤਰ ਨਹੀਂ ਦੇ ਦਿੰਦੇ ਰਾਵਾਂਗੇ ਵਾਈ ਗੁਰਜੀ ਦਾ ਖਾਲਸਾ ਵਾਈ ਗੁਰਜੀ